ਅਸੀਂ ਕਿਵੇਂ ਫੋਨ ਕਰ ਬੁਲਾਵਾਂਗੇ, ਦੱਸ ਦੇ। ਸਾਨੂੰ ਸਾਨੂੰ ਕੱਲੇ ਛੱਡ ਗਿਆ ਅੱਜ, ਸਾਨੂੰ ਕੱਲੇ ਛੱਡ ਗਿਆ ਏ, ਸਾਨੂੰ ਨੀ ਨਾਲ ਸਾਡੀ ਆਵਾਜ਼।
ਦੋ ਨਿੱਕੇ ਨਿੱਕੇ ਬੱਚਿਆਂ ਨੂੰ ਦੇਖ ਕੇ ਰੋ ਰਹੀ ਇਹ ਮਾਂ ਇਸ ਸਮੇਂ ਏਡੇ ਡੂੰਘੇ ਦੁੱਖ ਦੇ ਵਿੱਚ ਹੈ ਕਿ ਸ਼ਾਇਦ ਹੀ ਇਸ ਤੋਂ ਉਹ ਬਾਹਰ ਨਿਕਲ ਸਕੇ। ਮੰਜੇ ਤੇ ਪਈ ਉਸਦੇ ਪਤੀ ਦੀ ਮ੍ਰਿਤਕ ਦੇਹ ਦੇ ਵੱਲ ਦੇਖ ਕੇ ਉਹ ਆਖਦੀ ਹੈ ਕਿ ਪਿੱਛੇ ਉਹਨਾਂ ਨੂੰ ਉਹ ਕਿਸ ਦੇ ਸਹਾਰੇ ਛੱਡ ਗਿਆ। ਛੇ ਕੁ ਮਹੀਨੇ ਦੀ ਬੱਚੀ, ਜਿਸ ਨੂੰ ਹਜੇ ਇਹ ਵੀ ਨਹੀਂ ਪਤਾ ਕਿ ਪਿਓ ਹੁੰਦਾ ਕੀ ਹੈ, ਉਸਦੇ ਸਿਰ ਦੇ ਉੱਪਰੋਂ ਪਿਓ ਦਾ ਸਾਇਆ ਚੱਕਿਆ ਗਿਆ। ਰੋਂਦਾ ਹੋਇਆ ਇਹ ਪਰਿਵਾਰ ਆਖ ਰਿਹਾ ਹੈ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ ਅਤੇ ਨਾਲ ਹੀ ਘਰ ਦੇ ਹਾਲਾਤ ਰੋਟੀ ਜੋਗੇ ਵੀ ਨਹੀਂ, ਇਸ ਕਰਕੇ ਪਤਨੀ ਨੂੰ ਕੰਮ ਵੀ ਦਿੱਤਾ ਜਾਵੇ। ਛੋਟੀ ਉਮਰ ਦੇ ਵਿੱਚ ਹੀ ਵਿਧਵਾ ਹੋਈ ਇਹ ਕੁੜੀ ਦੋ ਬੱਚਿਆਂ ਨੂੰ ਚੁੱਕ ਕੇ ਇਹ ਪੁੱਛ ਰਹੀ ਹੈ ਸਭ ਨੂੰ ਕਿ ਉਸ ਦੇ ਨਾਲ ਇੰਜ ਕਿਉਂ ਹੋ ਗਿਆ। ਫਰੀਦਕੋਟ ਦੇ ਨਾਨਕਸਰ ਬਸਤੀ ਦੀ ਇਹ ਖਬਰ, ਜਿੱਥੇ ਚੌਵੀ ਸਾਲ ਦੇ ਨੌਜਵਾਨ ਦੀ ਜਾਨ ਗਈ ਹੈ। ਦਿਹਾੜੀ ਟੱਪੇ ਕਰਕੇ ਇਹ ਪਰਿਵਾਰ ਆਪਣਾ ਗੁਜ਼ਾਰਾ ਕਰਦਾ ਸੀ। ਕਣਕ ਦੇ ਗੋਦਾਮਾਂ ਦੇ ਵਿੱਚ ਹੀ ਦਿਹਾੜੀ ਕਰਨ ਵਾਲੇ ਨੌਜਵਾਨ ਗੱਬਰ ਸਿੰਘ ਦੀ ਦੇਰ ਸ਼ਾਮ ਨੂੰ ਮ੍ਰਿਤਕ ਦੇਹ ਮਿਲੀ, ਜਿਸ ਤੋਂ ਬਾਅਦ ਉਸ ਦੀ ਪਤਨੀ ਅਤੇ ਮਾਸੂਮ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਿੰਡ ਦੀ ਪੰਚਾਇਤ ਦੇ ਮੈਂਬਰ ਸੁਖਚੈਨ ਕੌਰ ਦੇ ਵੱਲੋਂ ਦੱਸਿਆ ਗਿਆ ਕਿ ਇਹ ਨੌਜਵਾਨ ਪਿੰਡ ਦਾ ਹੀ ਰਹਿਣ ਵਾਲਾ ਸੀ। ਜਿਸ ਸਮੇਂ ਇਹ ਖਬਰ ਮਿਲੀ ਕਿ ਇਸ ਮੁੰਡੇ ਦੀ, ਜਿਸ ਦਾ ਨਾਮ ਗੱਬਰ ਸਿੰਘ ਹੈ, ਉਹ ਗੋਦਾਮਾਂ ਦੇ ਵਿੱਚ ਬੇਹੋਸ਼ ਪਿਆ ਹੈ। ਜਦੋਂ ਉਸ ਨੂੰ ਜਾ ਕੇ ਦੇਖਿਆ ਗਿਆ ਤਾਂ ਉਹ ਬੇਸੁਰਤ ਹੋ ਗਿਆ, ਕਿਉਂਕਿ ਮਾਤਾ-ਪਿਤਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਨਹੀਂ ਸਨ ਕਿ ਐਡਾ ਵੱਡਾ ਦੁੱਖ ਉਹ ਜਰ ਸਕਦੇ। ਹਸਪਤਾਲ ਉਸ ਨੂੰ ਲੈ ਕੇ ਜਾਂਦਾ ਗਿਆ, ਪਰ ਡਾਕਟਰਾਂ ਨੇ ਮੁੰਡੇ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਇਹੀ ਕਿਹਾ ਜਾ ਰਿਹਾ ਹੈ ਕਿ ਨਸ਼ੇ ਕਰਕੇ ਹੀ ਇਸ ਮੁੰਡੇ ਦੀ ਜਾਨ ਗਈ ਹੈ। ਦੋ ਮਾਸੂਮ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਦੇ ਵੱਲ ਦੇਖ ਕੇ ਪਤਨੀ ਦੇ ਹੰਝੂ ਨਹੀਂ ਰੁਕ ਰਹੇ। ਇਹ ਪਰਿਵਾਰ ਚਾਹੁੰਦਾ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਲੇ ਇਹ ਵੀ ਕਹਿ ਰਹੇ ਸਨ ਕਿ ਨਸ਼ਾ ਵੇਚਣ ਵਾਲੇ ਪੁਲਿਸ ਨੂੰ ਫੜਨੇ ਚਾਹੀਦੇ ਨੇ ਅਤੇ ਇਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਵੱਲੋਂ ਇੱਕ ਨਹੀਂ ਸਗੋਂ ਕਈ ਘਰ ਉਜਾੜ ਦਿੱਤੇ ਗਏ। ਸਰਕਾਰ ਨੂੰ ਲਾਹਨਤਾਂ ਪਾਉਂਦਾ ਇਹ ਪਰਿਵਾਰ ਇਹੀ ਕਹਿ ਰਿਹਾ ਹੈ ਕਿ ਅਸੀਂ ਵੋਟ ਪਾਉਂਦੇ ਹਾਂ, ਲੈ ਕੇ ਆਉਂਦੇ ਹਾਂ ਕਿਸੇ ਨਾ ਕਿਸੇ ਪਾਰਟੀ ਨੂੰ ਅਤੇ ਵੱਡੇ ਵੱਡੇ ਨੇਤਾਵਾਂ ਨੂੰ ਰਾਜਗੱਦੀ ਤੇ ਬਿਠਾਉਂਦੇ ਹਾਂ, ਪਰ ਫਿਰ ਵੀ ਹਾਲਾਤ ਇਹੋ ਜਿਹੇ ਨੇ ਕਿ ਉਹ ਕਿਸੇ ਜੋਗੇ ਵੀ ਨਹੀਂ ਰਹੇ। ਮਿਹਨਤਾਂ ਕਰਕੇ ਉਹ ਰੋਟੀ ਖਾ ਰਹੇ ਸਨ ਅਤੇ ਹੁਣ ਘਰ ਦੇ ਵਿੱਚ ਰੋਟੀ ਲਿਆਉਣ ਵਾਲਾ ਉਹਨਾਂ ਦਾ ਪੁੱਤ ਤੱਕ ਮੁੱਕ ਚੁੱਕਿਆ। ਮਾਤਾ ਪਿਤਾ ਨੇ ਮੰਗ ਕੀਤੀ ਕਿ ਇਹਨਾਂ ਨਸ਼ਿਆਂ ਤੇ ਰੋਕ ਲੱਗਣੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਦਾ ਜਵਾਨ ਪੁੱਤ ਇੰਜ ਨਾ ਜਾਵੇ। ਨਾ ਹੀ ਉਹਨਾਂ ਵਿਧਵਾ ਨੂੰਹ ਦੇ ਲਈ ਵੀ ਨੌਕਰੀ ਮੰਗੀ ਹੈ, ਕੋਈ ਨਾ ਕੋਈ ਕੰਮ ਮਿਲਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਪਾਲ ਸਕੇ।
ਸੁਖਚੈਨ ਕੌਰ ਜੀ।
ਵੀ ਕੀ ਘਟਨਾ ਵਾਪਰੀ ਜਿਹੜੀ ਇਹ ਨੌਜਵਾਨ ਦੀ ਮੌਤ?
ਘਟਨਾ ਵੀਰ ਜੀ ਐ ਵਾਪਰੀ ਆ ਵੀ ਇਹ ਮੁੰਡਾ ਨਾ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਇਹ ਜਿਹੜੀ ਬੜੀ ਖੜੀ ਆ, ਜਿਹੜੀ ਵੀ ਮੌਤ ਦਾ ਕਾਰਨ ਸਭ ਤੋਂ ਵੱਡਾ ਨਸ਼ਾ। ਇਹਨਾਂ ਨੇ ਕੀ ਕੀਤਾ ਨਸ਼ੇ ਨੂੰ? ਅਸੀਂ ਹਰ ਰੋਜ਼ ਜਿਹੜੇ ਗਰੀਬ ਦਾ ਨੌਜਵਾਨ ਪੁੱਤ ਮਰ ਜਾਂਦਾ, ਉਹੀ ਰੌਲਾ ਪਾਉਂਦਾ, ਰੌਲਾ ਪਾ ਕੇ ਬਹਿ ਜਾਂਦੇ ਆ। ਕੋਈ ਕਿਤੇ ਸੁਣਵਾਈ ਨਹੀਂ ਹੁੰਦੀ, ਕੋਈ ਕਿਤੇ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਕਿਸੇ ਦੀ ਸੁਣਦਾ ਨਹੀਂ। ਇਹ ਨਸ਼ੇ ਨੂੰ ਕੋਈ ਬੰਦ ਨਹੀਂ ਕਰਦਾ। ਤੇ ਇਹ ਮੁੰਡਾ ਕਿਤੇ ਨਸ਼ੇ ਕਰਦਾ ਸੀਗਾ, ਕੱਲ ਉੱਥੇ ਟੀਕਾ ਲਾ ਕੇ ਗਦਾਮਾਂ ਦੇ ਵਿੱਚ ਇਹ ਡਿੱਗ ਪਿਆ। ਇਹਦੀ ਕੋਈ ਪੁੱਛ ਪੜਤਾਲ ਨਹੀਂ ਹੋਈ। ਕੱਲ ਦੇ ਅਸੀਂ ਬਹੁਤ ਜ਼ਿਆਦਾ ਇਹਨੂੰ ਕਲਪੀ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਵੀ ਕੀ ਹੋਈ ਜਾਂਦਾ।
ਵੀ ਜਿਵੇਂ ਤੁਸੀਂ ਖੁਦ ਪੰਚਾਇਤ ਮੈਂਬਰ ਹੋ, ਤੇ ਦੂਜੇ ਪਾਸੇ ਸਰਕਾਰ ਵੀ ਦਾਅਵੇ ਕਰਦੀ ਕਿ ਪੰਜਾਬ ਵਿੱਚ ਨਸ਼ਾ ਅਸੀਂ ਖਤਮ ਕਰਤਾ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਕਿ ਪੰਜਾਬ ਵਿੱਚ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਕੋਈ ਖਤਮ ਨਹੀਂ ਹੋਇਆ, ਕੋਈ ਪੱਚੀ ਪੈਸਿਆਂ ਦਾ ਫਰਕ ਵੀ ਨਹੀਂ ਪਿਆ, ਕੋਈ ਫਰਕ ਨਹੀਂ ਪਿਆ।
ਕੀ ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦੇ ਨਿੱਕੇ ਨਿੱਕੇ ਬੱਚੇ ਆ ਤੇ ਛੋਟੀ ਜਿਹੀ ਉਮਰ ਦੀ ਇਹਦੇ ਘਰ ਵਾਲੀ ਆ, ਤੇ ਵੀ ਚੱਲ ਇਹਦਾ ਕੋਈ ਰੋਟੀ ਦਾ ਰੁਜ਼ਗਾਰ ਬਣਾਇਆ ਜਾਵੇ, ਕਿਤੇ ਕੰਮ ਤੇ ਲਾਈ ਜਾਵੇ। ਤੇ ਦੂਜਾ ਨੰਬਰ ਇਹ ਆ ਵੀ ਲੋਕਾਂ ਦੇ ਜਿਨ੍ਹਾਂ ਦੇ ਨੌਜਵਾਨ ਸਾਡੇ ਭੈਣਾਂ ਭਰਾਵਾਂ ਦੇ ਪੁੱਤ ਮਰੀ ਜਾਂਦੇ ਆ ਨਸ਼ੇ ਕਰ ਕਰਕੇ, ਇਹ ਨਸ਼ਿਆਂ ਤੇ ਰੋਕ ਲਾਈ ਜਾਵੇ। ਤੇ ਨਹੀਂ ਫਿਰ ਪਿੰਡਾਂ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਪਿੰਡਾਂ ਵਾਲੇ ਹੁਣ ਕਿਵੇਂ ਬਾਹਰ ਨਿਕਲ ਚੁੱਕੇ ਆ। ਤੇ ਅਸੀਂ ਤਾਂ ਸਰਕਾਰ ਨੂੰ ਹੀ ਕਹਿਣਾ, ਅਸੀਂ ਕਿਹਨੂੰ ਕਹੀਏ? ਅਸੀਂ ਕਿਸੇ ਨੂੰ ਐਮਐਲਏ ਬਣਾਉਣੇ ਆ, ਕਿਸੇ ਨੂੰ ਕੁਛ ਬਣਾਉਣੇ ਆ, ਕਿਸੇ ਨੂੰ ਕੁਛ ਬਣਾਉਣੇ ਆ, ਬਣ ਕੇ ਸਾਡਾ ਉਹੀ ਲਹੂ ਪੀਣ ਲੱਗ ਜਾਂਦੇ ਆ, ਸਾਡੀ ਕੋਈ ਨਹੀਂ ਸੁਣਵਾਈ ਕਰਦਾ।
ਵੀ ਕੀ ਨਾਂ ਸੀ ਮੁੰਡੇ ਦਾ ਔਰ ਕੀ ਕੰਮ ਕੀ ਕਰਦਾ ਸੀ?
ਇਹਦਾ ਨਾਮ ਵੀਰ ਜੀ ਜਿਹੜਾ ਉਹ ਆਮ ਪਿੰਡ ਚ ਨਾਂ ਲੈਂਦੇ ਸੀ, ਉਹ ਤਾਂ ਗੱਬਰ ਸਿੰਘ ਸੀਗਾ ਤੇ ਦਿਹਾੜੀ ਧੱਪੇ ਦਾ ਕੰਮ ਕਰਦਾ ਸੀਗਾ।
ਤੁਹਾਨੂੰ ਪਤਾ ਕਿਵੇਂ ਲੱਗਾ ਵੀ ਇਸ ਉੱਥੇ ਜਿਹੜੀ ਨਸ਼ਾ ਕੀਤਾ ਹੈ ਜਾਂ ਉਸ ਤੋਂ ਬਾਅਦ ਮੌਤ ਹੋਈ ਹੈ?
ਸਾਨੂੰ ਵੀਰ ਜੀ ਪਤਾ ਐ ਲੱਗਿਆ ਵੀ ਉੱਥੋਂ ਫੋਨ ਆਇਆ ਗਦਾਮਾਂ ਚੋਂ, ਸਾਨੂੰ ਪਤਾ ਹੀ ਸੀਗਾ ਵੀ ਇਹ ਮੁੰਡਾ ਨਸ਼ੇ ਕਰਦਾ, ਤੇ ਗਦਾਮਾਂ ਦੇ ਵਿੱਚੋਂ ਫੋਨ ਆਇਆ, ਉਹ ਤੋਂ ਬੰਦਿਆਂ ਨੇ ਫੋਨ ਲਾਇਆ। ਇਹ ਚਾਰ ਕੁ ਵਜੇ ਆਏ ਝੋਨਾ ਲਾਉਂਦੇ ਲਾਉਂਦੇ, ਮਾਂ ਪਿਓ ਝੋਨਾ ਲਾਉਣ ਗਏ ਸੀਗੇ, ਇਹ ਝੋਨਾ ਲਾਉਂਦੇ ਆਏ, ਜਾ ਕੇ ਦੇਖਿਆ ਤੇ ਮੁੰਡਾ ਮਰਿਆ ਪਿਆ। ਮੈਡੀਕਲ ਲੈ ਗਏ, ਉੱਥੋਂ ਵੀ ਜਵਾਬ ਮਿਲ ਗਿਆ। ਜਿਹੜੇ ਇੱਕ ਸਾਡੇ ਇੱਥੇ ਫਿਰੋਜ਼ਪੁਰ ਰੋਡ ਤੇ ਡਾਕਟਰ ਹੈ ਜਿਹੜਾ ਪੱਖੀ ਵਾਲਾ ਗਬੇਲ, ਉਹਦੇ ਲੈ ਕੇ ਗਏ ਤੇ ਉਹਨੇ ਵੀ
ਕੀ ਮੌਤ ਉਹ ਮੌਕੇ ਤੇ ਹੋ ਗਈ ਸੀ ਜਾਂ ਉਸ ਤੋਂ ਬਾਅਦ ਡਾਕਟਰ ਕੋਲ ਜਾਣ ਤੋਂ ਬਾਅਦ ਹੋਈ ਮੌਤ?
ਨਹੀਂ ਜੀ, ਮੌਕੇ ਤੇ ਹੋ ਗਈ ਸੀ, ਪਹਿਲਾਂ ਹੋ ਚੁੱਕੀ ਸੀ।
ਕੋਈ ਪੁਲਿਸ ਰਿਪੋਰਟ ਕਰਾਈ ਹੈ ਤੁਸੀਂ ਜਾਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਇਸ ਬਾਰੇ?
ਨਹੀਂ ਜੀ, ਇਹਨਾਂ ਨੂੰ ਕੁਝ ਵੀ ਨਹੀਂ ਆਉੜਿਆ ਹੈਗਾ, ਕੋਈ ਕਿਸੇ ਨੂੰ ਵੀ ਇੰਨੀ ਗੱਲ ਹੀ ਨਹੀਂ ਔੜੀ ਕੋਈ।
ਕੀ ਨਾਂ ਤੁਹਾਡਾ?
ਪ੍ਰਤਾਪ ਸਿੰਘ ਹੈ ਜੀ।
ਅਹ ਜਿਹੜੇ ਬੱਚੇ ਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਇਹ ਮੇਰਾ ਮੁੰਡਾ ਹੈਗਾ ਜੀ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਜਿਹੜਾ ਨਸ਼ਾ ਇੱਥੇ ਪੰਜਾਬ ਵਿੱਚ ਵੱਧ ਰਿਹਾ, ਉਹ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਕੀ
ਕੰਟਰੋਲ ਹੋਣਾ ਚਾਹੀਦਾ ਜੀ, ਬਿਲਕੁਲ ਕੰਟਰੋਲ ਹੋਣਾ ਚਾਹੀਦਾ। ਕਿੰਨੇ ਮੁੰਡੇ ਮਰੀ ਜਾਂਦੇ ਵੇਖ ਲਓ।
ਹੂੰ ਇਹ ਕੀ ਕੰਮ ਕਰਦਾ ਸੀ ਔਰ ਪਿੱਛੇ ਪਰਿਵਾਰ ਵਿੱਚ ਕੌਣ ਕੌਣ ਹੈ?
ਇਹ ਲੇਬਰ ਦਾ ਕੰਮ ਕਰਦਾ ਸੀ ਜੀ ਮੁੰਡਾ।
ਹੂੰ। ਇਹਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ?
ਇਹ ਦੋ ਬੱਚੇ, ਦੋ ਬੱਚੇ ਦੇ ਜੀ, ਇੱਕ ਘਰ ਵਾਲੀ ਦੀ।
ਹੂੰ। ਕਿੰਨੀ ਉਮਰ ਦੇ ਬੱਚੇ ਨੇ?
ਬੱਚਾ ਇੱਕ ਤਿੰਨ ਸਾਲਾਂ ਦਾ ਮੁੰਡਾ ਜੀ, ਛੇ ਕੁ ਮਹੀਨੇ ਸੱਤਾਂ ਦੀ ਕੁੜੀ ਹੈ ਜੀ ਬਸ।
ਹੂੰ। ਅੱਛਾ, ਤੇ ਘਰ ਵਾਲੀ ਕੀ ਅਹ, ਉਹ ਵੀ ਕੀ ਕੰਮ ਕਰਦੀ?
ਹਾਂਜੀ। ਉਹ ਨਹੀਂ ਕਰਦਾ ਵਿਚਾਰੀ ਕੰਮ ਕਰਦੀ ਸੀ ਉਹਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਬਸ ਆਪਦੇ ਬੱਚੇ ਪਾਲੇ ਵਿਚਾਰੀ, ਕਿਤੇ ਕੰਮ ਲੱਗ ਜੇ ਕਿਤੇ ਵਿਚਾਰੀ, ਆਪਦੇ ਬੱਚੇ ਪਾਲੇ।
ਵੀ ਨਾ ਤਾਂ ਦੋ ਬੱਚੇ ਲੈ ਕੇ ਪੇਕੇ ਬਹਿਣ ਜੋਗੀ, ਨਾ ਸਹੁਰੇ ਬਹਿਣ ਜੋਗੀ, ਤੇ ਚੱਲ ਰੋਟੀ ਦਾ ਜੁਗਾੜ ਮਿੰਟ ਬਣ ਜੇ ਜਾਂਦਾ।
ਦੁਬਾਰਾ ਦੱਸੋ, ਦੁਬਾਰਾ ਦੱਸੋ।
ਅਸੀਂ ਇਹੋ ਹੀ ਕਹਿੰਦੇ ਆ ਵੀ ਇਹ ਪਾਬੰਦੀ ਨਸ਼ਿਆਂ ਦੀ ਹੋਣੀ ਚਾਹੀਦੀ, ਵੀ ਜਿਹੜੇ ਹੁਣ ਮੁੰਡੇ ਨੌਜਵਾਨ ਮਰਦੇ ਜਾਂਦੇ ਆ ਤੇ ਧੀਆਂ ਵਿਚਾਰੀਆਂ, ਵ- ਅਗਲਾ ਮਾਂ ਪਿਓ ਇੱਕ ਵਾਰ ਮਸਾਂ ਵੀ ਫਿਕਰ ਲਾਉਂਦਾ ਆ ਤੇ ਨਾਲ ਇੱਕ ਇੱਕ ਦੋ ਦੋ ਬੱਚੇ ਲੈ ਕੇ ਤੇ ਉਹ ਮਾਂ ਪਿਓ ਕਿਵੇਂ ਬੱਚਿਆਂ ਨੂੰ ਪਾਲੂ? ਅੱਗੋਂ ਉਹ ਵੀ ਬਜ਼ੁਰਗ ਤੇ ਅੱਗੋਂ ਸਹੁਰੇ ਵੀ ਬਜ਼ੁਰਗ ਬਣ- ਹੁੰਦੇ ਆ ਤੇ ਉਹਨਾਂ ਨੂੰ ਕੌਣ ਪਾਲੇਗਾ? ਤੇ ਇਹਨਾਂ ਦੀ ਕੋਈ ਪਾਬੰਦੀ ਹੋਣੀ ਚਾਹੀਦੀ। ਬਸ ਸਾਡੀ ਤਾਂ ਇਹੋ ਮਿੰਨਤ ਆ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਆ ਵੀ ਚਲੋ ਧੀਆਂ ਦਾ ਭੈਣਾਂ ਜਿਹੜੀਆਂ ਇਸ ਤਰ੍ਹਾਂ ਹੁੰਦੇ ਜਾਂਦੇ ਆ ਤੇ ਭਾਈ ਉਹਨਾਂ ਦਾ ਕੋਈ ਰੋਟੀ ਦਾ ਜੁਗਾੜਮੈਂਟ ਬਣਨਾ ਚਾਹੀਦਾ ਸਰਕਾਰ ਵੱਲੋਂ।
ਸਰਕਾਰਾਂ ਵੱਲੋਂ।
ਚਿੱਟਾ ਬੰਦ ਹੋਵੇ, ਐਮਐਲਏ ਸਾਹਿਬ ਵੱਲੋਂ, ਮੁੱਖ ਐਮਐਲਏ ਬੈਠਾ ਸ਼ਹਿਰ ਦਾ, ਜਿਹੜਾ ਇੱਥੋਂ ਦਾ ਐਮਐਲਏ ਆ ਵੀਰ ਜੀ ਗੁਰਦਿੱਤ ਸਿੰਘ ਸੇਖੋਂ, ਸਾਡੀ ਉਹਨੂੰ ਵੀ ਬੇਨਤੀ ਆ, ਕਿਉਂਕਿ ਵੀ ਅਸੀਂ ਤਾਂ ਜਦੋਂ ਸਾਡੇ ਸ਼ਹਿਰ ਦਾ ਅਸੀਂ ਇੱਕ ਪਾਸੇ ਕਰਕੇ ਵੋਟਾਂ ਪਾਈਆਂ, ਸਾਰਿਆਂ ਨੇ ਜ਼ੋਰ ਲਾ ਕੇ ਜਿਤਾਇਆ, ਤੇ ਸਾਡੀ ਉਹਨੂੰ ਬੇਨਤੀ ਆ ਵੀ ਅੱਜ ਜਿਹੜੀ ਇੰਨੀ ਘਟਨਾ ਵਾਪਰ ਗਈ ਆ, ਨਿੱਕੇ ਨਿੱਕੇ ਬੱਚੇ ਆ, ਛੋਟੀ ਜਿਹੀ ਉਮਰ ਦੀ ਉਹ ਬੱਚੀ ਆ ਜਿਹਦੇ ਘਰ ਵਾਲਾ ਮਰਿਆ।
ਹਾਂ, ਚਿੱਟਾ ਬੰਦ ਹੋਵੇ ਤੇ ਜਿਵੇਂ ਕਹਿੰਦੇ ਆ। ਹਾਂ।
ਅਸੀਂ ਕਹਿੰਦੇ ਆ ਜੀ ਵੀ ਉਹਦੇ ਹੱਥ 'ਚ ਸਾਰਾ ਕੁਝ ਆ, ਸਾਰੇ ਸ਼ਹਿਰ ਦਾ ਮੁੱਖ ਆ, ਵੀ ਇਹਨੂੰ ਭਲਾਂ ਦੀ ਕਿਤੇ ਡੇਲੀ ਫੇਸ ਤੇ ਹੀ ਲਵਾ ਦੇਵੇ, ਪਰ ਇਹਨੂੰ ਕਿਤੇ ਨਾ ਕਿਤੇ ਰੋਟੀ ਦੇ ਰੁਜ਼ਗਾਰ ਤੇ ਲਵਾ ਦੇਵੇ ਜਿਹੜੀ ਆਪਣੇ ਬੱਚੇ ਪਾਲ ਸਕੇ ਜੀ।
ਤੁਹਾਡਾ ਪ੍ਰਦੇਸ਼ ਸਿੰਘ ਜੀ, ਕੀ ਉਹਦਾ ਤੁਹਾਡਾ ਪਿੰਡ ਵਿੱਚ ਔਰ ਕੀ?
ਗੁਰਦੇਵ ਸਿੰਘ ਜੀ। ਸਰਪੰਚ ਮੌਜੂਦਾ ਜੀ।
ਅਹ ਬਾਈ ਜੀ, ਕੀ ਕਹਿਣਾ ਚਾਹੋਗੇ, ਨੌਜਵਾਨ ਦੀ ਮੌਤ ਹੋਈ ਹੈ, ਦੱਸ ਰਹੇ ਕਿ ਨਸ਼ੇ ਕਰਕੇ ਮੌਤ।
ਨਸ਼ੇ ਦਾ ਕਾਰਨ ਇਹ ਜੀ, ਨਸ਼ਾ ਵਾ, ਬ- ਬਹੁਤ ਜ਼ਿਆਦਾ ਕੋਈ ਵਾ, ਸੱਤਾਨਾਸ਼ ਹੋਇਆ ਪਿਆ ਨਸ਼ੇ ਦੇ ਨਾਲ ਤੇ ਬਹੁਤ ਮੁੰਡੇ ਸਾਡੇ ਪਿੰਡ ਦੇ ਨਸ਼ੇ ਦੇ ਵਿੱਚ ਵੜੇ ਹੋਏ ਆ।
ਕਦੀ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਵੇ ਜਾਂ ਕੋਈ ਸੂਚਨਾ ਦਿੱਤੀ ਜਾਂ ਪ੍ਰਸ਼ਾਸਨ ਨਾਲ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕਿ ਪਿੰਡ?
ਬਥੇਰੇ, ਬਹੁਤ ਵਾਰਾਂ ਜੀ, ਬਹੁਤ ਵਾਰਾਂ।
ਹੂੰ।
ਇੱਥੇ ਆ ਸਾਡੇ ਸੜਕ ਦੇ ਉੱਤੇ ਹੀ ਆ, ਦੋ ਤਿੰਨ ਵਾਰਾਂ ਤੋਂ ਫੜੇ ਬੁੜੇ ਵੀ ਆ, ਫੜ ਕੇ ਛੱਡ ਦਿੰਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਜਿੱਦਾਂ ਸਰਕਾਰ ਦਾਅਵਾ ਕਰਦੀ ਹੈ ਕਿ ਅਹ, ਪੰਜਾਬ ਵਿੱਚ ਅਸੀਂ ਨਸ਼ਾ ਬਹੁਤ ਹੱਦ ਤੱਕ ਕੰਟਰੋਲ ਕਰ ਲਿਆ,
ਤਾਂ ਨਹੀਂ ਜੀ ਨਹੀਂ, ਕੋਈ ਕੰਟਰੋਲ ਨਹੀਂਗਾ ਜੀ।
ਜ਼ਿਆਦਾਤਰ ਨੌਜਵਾਨਾਂ ਦੀ ਮੌਤ ਹੋ ਰਹੀ ਹੈ।
ਹਾਂ, ਬਿਲਕੁਲ ਜੀ, ਕੋਈ ਕੋਈ ਕੰਟਰੋਲ ਨਹੀਂਗਾ ਜੀ, ਥਾਂ ਥਾਂ ਤੇ ਵਿਕੀ ਜਾਂਦਾ ਵਾ, ਹਰੇਕ ਮਹੱਲੇ ਦੇ ਵਿੱਚ ਦੋ ਦੋ ਤਿੰਨ ਤਿੰਨ ਥਾਂ ਤੇ ਵਿਕਦਾ ਜੀ।
ਕੀ ਮੰਗ ਕਰਦੇ? ਮੰਗ ਕੀ ਕਰਦੇ ਹੋ?
ਮੈਂ ਕਿ ਬੰਦ ਹੋਵੇ ਜੀ, ਜਿਹੜੇ ਆ ਮ- ਨਸ਼ਾ ਖਾ ਕੇ ਮੁੰਡੇ ਦੇ ਨੌਜਵਾਨ ਮਰੀ ਜਾਂਦੇ, ਇਹਨਾਂ ਦਾ ਕੋਈ ਹੱਲ ਹੋਵੇ। ਆ ਜਾਂ
ਤੇ ਪਿੰਡ ਪੱਧਰ ਤੇ ਤੁਸੀਂ ਆਪਦੇ ਪੰਚਾਇਤ ਦੇ ਤੌਰ ਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਰੋਕਦੇ ਆ ਜੀ, ਨਹੀਂ ਰੁਕਦੇ ਗੇ। ਅਸੀਂ ਕੀ ਕਿਵੇਂ ਰੋਕ ਸਕਦੇ? ਰੋਕਦੇ ਆ ਪਰ ਨਹੀਂ ਉਹ ਕੋਈ ਸਾਨੂੰ ਅੱਖਾਂ ਕੱਢਦੇ ਆ। ਜੇ ਨਸ਼ਾ ਖਾਣ ਵਾਲੇ ਨੂੰ ਅਹ, ਰੋਕਦੇ ਆ, ਉਹ ਅੱਖਾਂ ਕੱਢਦੇ ਆ। ਜੇ ਵੇਚਣ ਵਾਲਿਆਂ ਨੂੰ ਅਹ, ਰੋਕਦੇ ਆ ਤੇ ਉਹ ਵੀ ਅੱਗੋਂ ਬੁਰਾ ਭਲਾ ਬੋਲਦੇ ਆ।